ਲਓ ਵੀ ਦਰਸ਼ਕੋ, ਕੀ ਹਾਲ ਚਾਲ ਆ ਸਾਰਿਆਂ ਦਾ? ਦਰਸ਼ਕੋ, ਆਪਾਂ ਇਸ ਟਾਈਮ ਸੀਗੇ ਮਿੱਤਰੋ ਉੱਧਰ ਕੁੱਲੂ ਮਨਾਲੀ ਹਿਮਾਚਲ ਦੇ ਟੂਰ ਦੇ ਉੱਪਰ ਸੀਗੇ। ਮੈਂ ਕਿਹਾ ਨਾ ਵੀ ਆਪਾਂ ਇੱਥੇ ਵੀਡੀਓ ਕਰੀਏ ਰੁਕ ਕੇ, ਕਿਉਂਕਿ ਆਪਾਂ ਆ ਗਏ ਸੀਗੇ ਕੁੱਲੂ। ਮੈਂ ਕਿਹਾ ਤੁਹਾਨੂੰ ਕੁੱਲੂ ਦੀ ਵੀਡੀਓ ਦੇਖੋ ਵੀ ਕੁੱਲੂ ਵੀ ਬਹੁਤ ਸੋਹਣਾ ਸ਼ਹਿਰ ਆ, ਬਹੁਤ ਜ਼ਿਆਦਾ ਸੋਹਣਾ ਸ਼ਹਿਰ ਆ। ਇਹਦੀ ਖੂਬਸੂਰਤੀ ਬਾਰੇ ਤੁਸੀਂ ਕਹਿਣਾ ਕੀ ਆ, ਕਿਉਂਕਿ ਆਪਾਂ ਹੁਣ ਹੈਗੇ ਆ ਜਨਵਰੀ ਹੋ ਗਈ ਅੱਜ, 5 ਜਨਵਰੀ ਨੂੰ ਆਪਾਂ ਇਹ ਵੀਡੀਓ ਕਰ ਰਹੇ ਹਾਂ, ਮੇਰੇ ਹਿਸਾਬ ਨਾਲ 5 ਆ। ਆਹ ਦੇਖੋ ਵੀ ਆਹ ਜਿਹੜੀ ਨਦੀ ਆ, ਇਹਦੇ ਵਿੱਚ ਦੀ ਕੁੱਲੂ ਦੇ ਪਾਸ ਹੁੰਦੀ ਆ, ਇਹ ਕੁੱਲੂ ਸ਼ਹਿਰ ਦੇ ਵਿੱਚ ਦੀ ਪਾਸ ਹੁੰਦੀ ਆ। ਕਿਉਂਕਿ ਭਾਈ ਪਹਿਲਾਂ ਥੋੜ੍ਹਾ ਜਿਹਾ ਮਨਾਲੀ ਦੇ ਵਿੱਚ ਆਉਣਾ ਬੜਾ ਔਖਾ ਸੀਗਾ, ਪਰ ਹੁਣ ਸਾਰੇ ਰੋਡ ਡਬਲ ਹੋ ਗਏ ਤੇ ਡਬਲ ਹੋਣ ਕਰਕੇ ਹੁਣ ਬੜਾ ਟਾਈਮ ਦਾ ਰਸਤੇ ਨਹੀਂ ਰਹੇ ਹੈਗੇ। ਕਿਉਂਕਿ ਮੈਂ ਤੁਹਾਨੂੰ ਕਹਿੰਦਾ ਵੀ ਜੇ ਆਵੋ ਤੁਸੀਂ, ਆਪਾਂ ਜ਼ਿਆਦਾਤਰ ਲੋਕ ਮਨਾਲੀ ਉਹ ਠਹਿਰਦੇ ਨੇ, ਪਰ ਜੇ ਤੁਸੀਂ ਕੁੱਲੂ ਆ ਕੇ ਰੁਕੋ ਨਾ, ਇੱਕ ਦਿਨ ਕੁੱਲੂ ਵੀ ਲਾਵੋ, ਕੁੱਲੂ ਘੁੰਮੋ, ਤਾਂ ਕੁੱਲੂ ਵਰਗਾ ਵੀ ਕੋਈ ਮੈਨੂੰ ਲੱਗਦਾ ਮੈਨੂੰ ਇੰਨੀ ਖੂਬਸੂਰਤ ਦੱਸਣ। ਮੈਂ ਦੇਖੋ ਆਹ ਤੁਹਾਨੂੰ ਚਾਰ ਚੁਫੇਰੇ ਤੋਂ ਦਿਖਾਉਣਾ ਕੁੱਲੂ ਨੂੰ। ਆਹ ਦੇਖਿਓ, ਕਰਿਓ ਚੈੱਕ ਮਾੜਾ ਜਿਹਾ। ਆਹ ਦੇਖੋ, ਆਹ ਵਿੱਚ ਆ ਨਦੀ ਚੱਲ ਰਹੀ ਆ ਕੁੱਲੂ ਦੀ। ਇੱਥੇ ਬਈ ਕੁੱਲੂ ਇੱਕ ਤੇ ਸਭ ਤੋਂ ਬੜੀ ਗੱਲ ਆ ਵੀ ਜਿਹੜਾ ਦੁਸਹਿਰੇ ਦਾ ਤਿਉਹਾਰ ਹੁੰਦਾ ਏ, ਇਹ ਕੁਝ ਖਾਸ ਜਗ੍ਹਾ ਤੇ ਹੀ ਮਨਾਇਆ ਜਾਂਦਾ ਹੁੰਦਾ ਏ। ਮਨਾਉਣ ਤਾਂ ਆਪਾਂ ਹਰੇਕ ਸ਼ਹਿਰ ਦੇ ਵਿੱਚ ਮਨਾ ਲੈਂਦੇ ਹਾਂ, ਪਰ ਕਹਿੰਦੇ ਕੁਝ ਹੁੰਦੇ ਨੇ ਇਤਿਹਾਸਿਕ, ਵੀ ਸਭ ਤੋਂ ਜ਼ਿਆਦਾ ਜਿਹੜਾ ਕੁੱਲੂ ਦਾ ਦੁਸਹਿਰਾ ਏ ਤੇ ਉਹ ਬਹੁਤ ਜ਼ਿਆਦਾ ਇਤਿਹਾਸਿਕ ਦੁਸਹਿਰਾ ਏ। ਕੁੱਲੂ ਦਾ ਦੁਸਹਿਰਾ ਜਾਣੀ ਕਿ ਪੂਰਾ ਮਸ਼ਹੂਰ ਆਪਾਂ ਮੰਨ ਲਈਏ ਵੀ ਜਿਹੜਾ ਕੁੱਲੂ ਦਾ ਦੁਸਹਿਰਾ ਏ, ਇਹਦੀ ਇੱਕ ਮਹਾਨ ਮਾਨਤਾ ਹੈ ਆਪਣੇ ਆਪ ਦੇ ਵਿੱਚ ਕੁੱਲੂ ਦੇ ਦੁਸਹਿਰੇ ਦੀ। ਤੇ ਆਹ ਦੇਖੋ, ਬੜਾ ਪੁਰਾਣਾ ਪੁਲ ਲੱਗਿਆ ਵਾ ਸੀਗਾ। ਮੈਂ ਕਿਹਾ ਵੀ ਆਪਾਂ ਇੱਥੋਂ ਹੀ ਵੀਡੀਓ ਸਟਾਰਟ ਕਰੀਏ। ਟੈਂਪੂ ਟੂੰਪੂ ਮੋਟਰਸਾਈਕਲਾਂ ਖਾਤਰ ਇਹ ਪੁਲ ਆ ਵੀ ਬਾਹਰ ਬਾਹਰ ਇਹ ਸੀਗੇ, ਆਪਾਂ ਵਿੱਚ ਤਾਂ ਨਹੀਂ ਗਏ ਸੀਗੇ ਕੁੱਲੂ ਦੇ ਸ਼ਹਿਰ ਦੇ। ਆਹ ਤੁਸੀਂ ਦੇਖ ਲਓ ਸਾਹਮਣੇ ਤੋਂ ਕਿੰਨੀ ਖੂਬਸੂਰਤੀ ਆ। ਵੀ ਮੈਂ ਇਹ ਕਹਿਣਾ ਵੀ ਇੱਕ ਦਿਨ ਲਈ ਕੁੱਲੂ ਦਾ ਵੀ ਜੇ ਤੁਸੀਂ ਇੱਧਰ ਨੂੰ ਆਵੋ ਤਾਂ ਇੱਕ ਦਿਨ ਕੁੱਲੂ ਵਾਸਤੇ ਵੀ ਰੱਖ ਕੇ ਜ਼ਰੂਰ ਆਓ। ਆਹ ਦੇਖੋ ਤੁਸੀਂ, ਕੋਈ ਹੈ ਮੁੱਲ ਨਜ਼ਾਰੇ ਦਾ? ਦੇਖੋ ਤੁਸੀਂ ਕਿੰਨਾ ਸੋਹਣਾ ਆਪਾਂ ਇੱਧਰ ਨੂੰ ਜਾਂਦੇ ਹਾਂ, ਹਵਾ ਪੈ ਰਹੀ ਆ ਵੀ ਤੁਸੀਂ ਗੱਲ ਛੱਡ ਦਿਓ ਵੀ ਇੰਨਾ ਖੂਬਸੂਰਤੀ ਆ। ਜੇ ਇੱਧਰ ਨੂੰ ਆਵੋ, ਹੁਣ ਕੋਈ ਬਾਈ ਵੱਡੀ ਗੱਲ ਨਹੀਂ ਰਹੀ ਹੈਗੀ। ਅੱਗੇ ਰੋਡਾਂ ਦਾ ਬੁਰੇ ਹਾਲ ਹੁੰਦੇ ਸੀਗੇ, ਹੁਣ ਡਬਲ ਰੋਡ ਬਣ ਗਏ। ਮੇਰੇ ਹਿਸਾਬ ਨਾਲ ਸਾਲ 2 ਸਾਲ ਤੱਕ ਤਾਂ ਇਹੋ ਜਿਹੇ ਰੋਡ ਬਣ ਜਾਣੇ ਨੇ ਵੀ ਆਪਾਂ ਸ਼ਾਮ ਨੂੰ, ਸਵੇਰੇ ਜਾ ਕੇ ਸ਼ਾਮ ਨੂੰ ਮੁੜ ਸਕਦੇ ਹਾਂ। ਆਪਣੇ ਪੰਜਾਬ ਤੋਂ ਸਵੇਰੇ ਚੱਲੀਏ ਤਾਂ ਸ਼ਾਮ ਨੂੰ ਮੁੜ ਸਕਦੇ ਹਾਂ। ਤੇ ਆਹ ਦੇਖੋ ਲੋਕਾਂ ਦੇ ਮਕਾਨ ਕਿੱਥੇ ਕਿੱਥੇ ਤੱਕ ਪਏ ਨੇ। ਇਹ ਆਪਾਂ ਰੋਡ ਦੇ ਉੱਪਰ ਹੀ ਸੀਗੇ, ਤੁਹਾਨੂੰ ਮੈਂ ਆਹ ਦਿਖਾ ਦੇਵਾਂ। ਹੁਣ ਤਾਂ ਬਾਈ ਡਬਲ ਰੋਡ ਨੇ ਪੂਰੇ, ਥੋੜ੍ਹੇ ਬਹੁਤੇ ਕਿਤੇ ਕੰਮ ਚੱਲਦੇ ਨੇ, ਸਿੰਗਲ ਰੋਡ ਆ ਜਾਂਦਾ ਆ, ਬਾਕੀ ਇਹ ਸਾਰਾ ਡਬਲ ਆ। ਆਹ ਬਾਕੀ ਤੁਸੀਂ ਇੱਧਰੋਂ ਦੇਖ ਲਓ ਚੰਗੀ ਤਰ੍ਹਾਂ ਕੁੱਲੂ ਦਾ ਨਜ਼ਾਰਾ।
ਹੈ ਨਾ ਖੂਬਸੂਰਤ? ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ, ਮਿਹਰਬਾਨੀ, ਧੰਨਵਾਦ। ਇਹ ਆਪਾਂ ਵੀਡੀਓ ਵੀਰੇ ਤਾਂ ਦਿਖਾਉਂਦੇ ਹੁੰਦੇ ਹਾਂ ਤੁਹਾਨੂੰ ਜਿਹੜੀਆਂ ਚੀਜ਼ਾਂ ਆਪਣੇ ਪਹੁੰਚ ਨੇ, ਵੀ ਆਪਾਂ ਪਟਿਆਲੇ ਤੋਂ ਕਿਸੇ ਆਪਣੇ ਪੰਜਾਬ ਦੇ ਸ਼ਹਿਰ ਤੋਂ ਬੱਸ ਚੜ੍ਹ ਕੇ ਇੱਥੇ ਉਤਰ ਜਾਂਗੇ। ਆਪਾਂ ਤੁਹਾਨੂੰ ਉਹ ਚੀਜ਼, ਮੇਰੀ ਤਮੰਨਾ ਹੁੰਦੀ ਆ ਵੀ ਆਪਾਂ ਉਹ ਚੀਜ਼ ਤੁਹਾਨੂੰ ਕਵਰ ਕਰਕੇ ਦਿਖਾਈਏ ਵੀ ਜਿਹੜੀ ਆਪਣੀ ਪਹੁੰਚ ਦੇ ਵਿੱਚ ਹੋਵੇ। ਤੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ, ਮਿਹਰਬਾਨੀ, ਧੰਨਵਾਦ।